ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ। ਬਸ ਮੈਂ ਤੁਹਾਡੇ ਨਾਲ ਦੋ ਤਿੰਨ ਮਿੰਟ ਵਿਚਾਰ ਕਰਨੀ ਚਾਹੁੰਦਾ ਸੀਗਾ। ਤੁਹਾਨੂੰ ਸਭ ਨੂੰ ਪਤਾ ਕਿ ਬੜਾ ਨਾਜ਼ੁਕ ਟਾਈਮ ਚੱਲ ਰਿਹਾ ਆਪਣੇ ਦੇਸ਼ ਤੇ ਸਾਡੇ ਦੁਸ਼ਮਣ ਦੇਸ਼ pakistan ਦੇ ਵਿੱਚ ਜਿਹੜੀ ਵਾਰ ਵਾਲੀ ਸਥਿਤੀ ਹੈ ਉਹ ਬਣੀ ਹੋਈ ਹੈ ਤੇ ਆਪਣੀ ਫੌਜ ਨੇ ਸੰਦੂਰ ਜਿਹੜਾ ਐਕਸ਼ਨ ਕਰਕੇ ਇੱਕ ਬਹੁਤ ਵਧੀਆ ਕੰਮ ਪਿਛਲੇ ਦੋ ਰਾਤਾਂ ਪਹਿਲਾਂ ਕੀਤਾ। ਉਹਦਾ ਰਾਤੀ ਬੀਤੀ ਰਾਤ ਜਿਹੜਾ pakistan ਵੱਲੋਂ ਕਈ ਮਜੈਲਾਂ ਜਿਹੜੀਆਂ ਸਾਡੇ ਛੱਡੀਆਂ ਗਈਆਂ, ਜਿਹੜੀਆਂ ਬਾਰਡਰ ਦੇ ਏਰੀਏ 'ਚ, ਸਾਡੇ ਅੰਮ੍ਰਿਤਸਰ ਏਰੀਏ 'ਚ ਕਈ ਥਾਵਾਂ ਤੇ ਉਹਦੇ ਟੁਕੜੇ ਜਿਹੜੇ ਡਿੱਗੇ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੀ ਭਾਰਤੀ ਸੈਨਾ ਦੇ ਏਅਰ ਡਿਫੈਂਸ ਸਿਸਟਮ ਨੇ ਉਹਨਾਂ ਦੀਆਂ ਮਜੈਲਾਂ ਨੂੰ ਹਵਾ ਦੇ ਵਿੱਚ ਹੀ ਜਿਹੜਾ ਨਸ਼ਟ ਕਰ ਦਿੱਤਾ। ਮੈਨੂੰ ਪੂਰਨ ਪੂਰਾ ਵਿਸ਼ਵਾਸ ਹੈ ਆਪਣੇ ਯੋਧਿਆਂ ਦੇ ਉੱਤੇ, ਉਹਨਾਂ ਦੇ ਕਰਕੇ ਆਪਾਂ ਸਾਰੇ ਸੇਫ ਹਾਂ, ਸੁਰੱਖਿਅਤ ਹਾਂ। ਪਰ ਫਿਰ ਵੀ ਜਿਹੜਾ ਆਪਾਂ ਸਭ ਨੂੰ ਭਾਰਤੀ ਫੌਜ ਦਾ, ਆਪਣੇ ਜਵਾਨਾਂ ਦਾ ਸਹਿਯੋਗ ਕਰਨਾ ਸਾਡਾ ਜਿਹੜਾ ਫਰਜ਼ ਬਣਦਾ, ਆਪਾਂ ਉਹਨਾਂ ਦਾ ਸਹਿਯੋਗ ਕਰੀਏ। ਖਾਸ ਤੌਰ ਤੇ ਜਿਹੜੇ ਸਾਡੇ ਬਾਰਡਰ ਵਾਲੇ ਜ਼ਿਲ੍ਹੇ ਆ, ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਇੱਥੇ ਭਾਰਤੀ ਫੌਜ ਦੇ ਜਵਾਨ ਕਾਫੀ ਹੱਦ ਤੱਕ ਜਿਹੜੇ ਆਏ ਆ, ਉਹਨਾਂ ਦਾ ਆਪਾਂ ਸਹਿਯੋਗ ਕਰਨਾ ਔਰ ਇਹਨਾਂ ਜ਼ਿਲ੍ਹਿਆਂ ਦੇ ਪ੍ਰਸ਼ਾਸਨ ਵੱਲੋਂ ਜਿਹੜੀਆਂ ਸਾਨੂੰ ਹਦਾਇਤਾਂ ਕੀਤੀਆਂ ਜਾਂਦੀਆਂ, ਉਹਨਾਂ ਹਦਾਇਤਾਂ ਨੂੰ ਆਪਾਂ ਮੰਨਣਾ ਹੈ ਤਾਂ ਜੋ ਸਾਡਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਰਾਤ ਨੂੰ ਜਿੱਦਾਂ ਅੱਜ ਵੀ ਸਾਡੇ ਡਿਪਟੀ ਕਮਿਸ਼ਨਰ ਗੁਰਦਾਸਪੁਰ, ਅੰਮ੍ਰਿਤਸਰ ਥੱਲੇ ਕਾਫੀ ਹਦਾਇਤਾਂ ਕਰ ਰਹੇ ਨੇ, ਬਲੈਕ ਆਊਟ ਵਾਸਤੇ ਜਿਹੜਾ ਵੀ ਟਾਈਮ ਦੇਣ ਆਪਾਂ ਉਹਦੀ ਪੂਰਨ ਪਾਲਣਾ ਕਰਨੀ ਹੈ। ਇਸ ਵਿੱਚ ਹੀ ਸਾਡੀ ਸੁਰੱਖਿਆ, ਸਾਡੇ ਦੇਸ਼ ਦੀ ਸੁਰੱਖਿਆ, ਸਾਡੇ ਪੰਜਾਬ ਦੀ ਸੁਰੱਖਿਆ ਹੈ। ਫੌਜ ਵੱਲੋਂ ਜ਼ਿਲ੍ਹਾ ਅਧਿਕਾਰੀਆਂ ਦੇ ਰਾਹੀਂ ਜਿਹੜਾ ਵੀ ਸਾਨੂੰ ਕੋਈ ਹੁਕਮ ਦਿੱਤਾ ਜਾਂਦਾ, ਕੋਈ ਵੀ ਜਿਹੜਾ ਸਾਡੇ ਬਾਰੇ ਕਿਸੇ ਵੀ ਕਿਸਮ ਦਾ ਜਿਹੜਾ ਨੋਟਿਸ ਦਿੱਤਾ ਜਾਂਦਾ, ਉਹਦੇ ਤੇ ਆਪਾਂ ਪੂਰਨ ਪਾਲਣਾ ਜਿਹੜੀ ਕਰਨੀ ਹੈ ਤਾਂ ਜੋ ਸਾਡਾ ਕੋਈ ਨੁਕਸਾਨ ਨਾ ਹੋ ਸਕੇ। ਸੋ ਮੈਨੂੰ ਬਹੁਤ ਮਾਣ ਹੈ ਆਪਣੀ ਭਾਰਤੀ ਸੈਨਾ ਤੇ, ਭਾਰਤੀ ਫੌਜ ਤੇ। ਰਾਤੀ ਜਿੱਦਾਂ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਸਾਡੀ ਸੈਨਾ ਨੇ ਹਵਾ 'ਚ ਹੀ ਉਹਨਾਂ ਦਾ ਸਾਰਾ ਜਿਹੜਾ ਤਹਿਸ ਨਹਿਸ ਕਰਤੀਆਂ ਉਹਨਾਂ ਦੀਆਂ ਮਜੈਲਾਂ। ਜੇ ਦੋ ਚਾਰ ਦਿਨ ਇੱਦਾਂ ਦਾ ਰਿਹਾ ਤੇ ਮੈਨੂੰ ਕਈ ਵਾਰ ਇੱਦਾਂ ਲੱਗਦਾ ਕਿ ਸਾਡੀ ਭਾਰਤੀ ਫੌਜ ਇੰਨੀ ਸ਼ਕਤੀਸ਼ਾਲੀ ਹੈ, ਇੰਨੀਆਂ ਪਾਵਰਾਂ ਨੇ ਉਹਦੇ ਕੋਲ, ਇੰਨਾ ਸਾਡੇ ਕੋਲ ਮਤਲਬ ਜਿਹੜਾ ਸਿਸਟਮ ਹੈ ਅੱਜ ਦੇ ਯੁੱਗ ਵਾਲਾ ਸਾਡੀ ਫੌਜ ਦੇ ਕੋਲ, ਸਾਡੇ ਨੇਵੀ ਦੇ ਕੋਲ, ਕਿਤੇ ਇੱਦਾਂ ਨਾ ਹੋਵੇ ਕਿ pakistan ਦੇ ਅੜੀਅਲ ਤੇ ਘਟੀਆ ਰਵੱਈਏ ਦੇ ਕਰਕੇ, ਸਾਡੇ ਨਾਲ ਆ ਬਿਲਕੁਲ, ਲਾਹੌਰ ਸਾਡੇ ਲਾਗੇ ਆ, ਸਾਡੇ ਬਿਲਕੁਲ ਜ਼ਿਲ੍ਹੇ ਲਾਗੇ ਨੇ, ਕਿਤੇ ਐਂ ਨਾ ਹੋਵੇ ਕਿ ਲਾਹੌਰ ਅੰਮ੍ਰਿਤਸਰ ਕਿਤੇ ਇੱਕੋ ਜਿਹੇ। ਇਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਸਾਡੀ ਫੌਜ ਦੇ ਨਾਲ, ਸਾਡੇ ਨਾਲ, ਸਾਡੇ ਦੇਸ਼ ਦਾ ਪੰਗਾ ਲੈਣਾ ਉਹਨਾਂ ਨੂੰ ਬਹੁਤ ਮਹਿੰਗਾ ਪਊਗਾ। ਉਹਨਾਂ ਨੂੰ ਜਿਹੜੇ ਸਾਡੀ ਤਾਂ ਫੌਜ ਨੇ ਅੱਤਵਾਦੀ ਜਿਹੜੇ ਟਿਕਾਣੇ ਆ ਉਹਨਾਂ ਨੂੰ ਮਿਜ਼ਾਈਲਾਂ ਦੇ ਨਾਲ ਨਸ਼ਟ ਕੀਤਾ, ਪਰ ਉਹਨਾਂ ਵੱਲੋਂ ਜਿਹੜਾ ਹਮਲਾ ਬੀਤੀ ਰਾਤ ਵੀ ਕੀਤਾ ਗਿਆ, ਕੱਲ੍ਹ ਕੀਤਾ ਗਿਆ, ਜਿੱਥੇ ਸਾਡੇ ਗੁਰਦੁਆਰੇ ਦੇ ਵਿੱਚ ਜਿਹੜੇ ਉਹ ਸਾਡੇ ਸਿੱਖ ਜਿਹੜੇ ਉਹ ਮਾਰੇ ਗਏ, ਉਹ ਸਾਡੇ ਸਿਵਲੀਅਨ ਦੇ ਉੱਤੇ ਹਮਲਾ ਜਿਹੜਾ ਕਰ ਰਹੇ। ਰਾਤੀ ਵੀ ਜਿਹੜੀਆਂ ਮਿਜ਼ਾਈਲਾਂ ਉਹਨਾਂ ਦੀਆਂ ਤਹਿਸ ਨਹਿਸ ਕੀਤੀਆਂ, ਉਹ ਵੀ ਸਾਡੇ ਸਿਵਲ ਵਾਲੇ ਏਰੀਏ ਦੇ ਵਿੱਚ ਹੀ ਉਹਨਾਂ ਦੇ ਟੁਕੜੇ ਜਿਹੜੇ ਸਾਰੇ ਡਿੱਗੇ। ਇਹ ਮੈਂ ਤੁਹਾਨੂੰ ਬੇਨਤੀ ਕਰਨੀ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।